ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਮੈਂ ਆ ਤੁਹਾਡੀ ਆਪਣੀ ਪ੍ਰੀਤ ਔਰ ਮੈਂ ਰਹਿੰਦੀ ਹਾਂ ਜੀ ਪੰਜਾਬ 'ਚ। ਤੁਸੀਂ ਸੋਚ ਰਹੇ ਹੋਣੇ ਆ ਕਿ ਪ੍ਰੀਤ ਆਪਣੇ ਪਰਿਵਾਰ ਦੇ ਨਾਲ, ਤੁਸੀਂ ਵੀ ਮੇਰਾ ਪਰਿਵਾਰ ਹੋ, ਅਸੀਂ ਕਿੱਥੇ ਜਾ ਰਹੇ ਹਾਂ? ਤੇ ਲੋ ਜੀ, ਮੈਂ ਜਾ ਰਹੀ ਹਾਂ ਜੀ gurdwara gangsar Sahib, ਠੀਕ ਹੈ। ਇਹ ਬੜੀ ਮੀਨਸ ਪਵਿੱਤਰ ਧਰਤੀ ਹੈ। ਕਰਤਾਰਪੁਰ ਜਲੰਧਰ ਟੱਪ ਕੇ ਅੰਮ੍ਰਿਤਸਰ ਹਾਈਵੇ 'ਤੇ ਹੈਗਾ Kartarpur Sahib, ਮੀਨਸ ਕਰਤਾਰਪੁਰ ਪੰਜਾਬ ਵਾਲਾ, ਠੀਕ ਹੈ ਨਾ, ਇੰਡੀਆ ਵਾਲਾ। ਅਤੇ ਇੱਥੇ ਗੁਰਦੁਆਰਾ ਗੰਗਸਰ ਹੈ ਅਤੇ ਇੱਥੇ ਸਾਡੇ ਪੰਜਵੀਂ ਪਾਤਸ਼ਾਹੀ ਅਤੇ ਛੇਵੀਂ ਪਾਤਸ਼ਾਹੀ ਦੋਨਾਂ ਨੇ ਚਰਨ ਪਾਏ ਸੀ। ਉਹਨਾਂ ਦੀ ਚਰਨ ਛੋਹ ਇਹ ਧਰਤੀ ਹੈ। ਬੜੀ ਮਾਨਤਾ ਇਸ ਜਗ੍ਹਾ 'ਤੇ, ਬੜੀ ਦੂਰ ਦੂਰ ਤੋਂ ਲੋਕ ਆਉਂਦੇ ਨੇ। ਅਤੇ ਅਸੀਂ ਕਿਹਾ ਚਲੋ ਅਸੀਂ ਵੀ ਚੱਲਦੇ ਹਾਂ। ਸੰਡੇ ਦਾ ਦਿਨ ਸੀਗਾ ਅਤੇ ਸਾਨੂੰ ਨਹੀਂ ਪਤਾ ਸੀ ਮੂਹਰੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਜੀ। ਆਹ ਹੈਗੀ ਪਾਰਕਿੰਗ, ਤੁਹਾਨੂੰ ਮੈਂ ਨਾਲ ਨਾਲ ਦੱਸਦੀ ਵੀ ਜਾਵਾਂ। ਪਾਰਕਿੰਗ ਏਰੀਆ ਆ, ਗੱਡੀ ਇੱਥੇ ਪਾਰਕ ਲਾਵਾਂਗੇ, ਫਿਰ ਅਸੀਂ ਗਾਂਹ ਜਾਵਾਂਗੇ। ਰਸ਼ ਨਹੀਂ ਸੀਗਾ, ਇਸ ਕਰਕੇ ਅਸੀਂ ਜਿਹੜੀ ਗੱਡੀ ਹੈ ਅੰਦਰ ਪਾਰਕਿੰਗ ਵਿੱਚ ਲਾਤੀ ਹੈ। ਇੱਕ ਪਾਰਕਿੰਗ ਇਹਨਾਂ ਦੀ ਪਿਛਲੇ ਪਾਸੇ ਵੀ ਆਉਂਦੀ ਹੈ ਲੰਗਰ ਹਾਲ ਵੱਲ, ਠੀਕ ਹੈ, ਉਹ ਤੁਹਾਨੂੰ ਗਾਂਹ ਪਤਾ ਚੱਲ ਜਾਏਗਾ। ਚਲੋ ਚੱਲਦੇ ਹਾਂ, ਪਹਿਲਾਂ ਮੱਥਾ ਟੇਕਦੇ ਹਾਂ। ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਰਹਿਣਗੀਆਂ, ਕਿਉਂਕਿ ਜੇ ਗੱਲਾਂ ਬਾਤਾਂ ਨਾ ਹੋਣ ਤਾਂ ਫਿਰ ਜ਼ਿੰਦਗੀ ਵਿੱਚ ਕੋਈ ਸਵਾਦ, ਕੋਈ ਮਜ਼ਾ ਹੀ ਨਹੀਂ ਹੈ, ਹੈ ਨਾ। ਅਤੇ ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣੀ ਸੀ, ਬਟ ਇਹ ਜਿਹੜਾ ਮੀਨਸ ਦੇਗ ਕੜਾਹ ਪ੍ਰਸ਼ਾਦ ਦਾ ਜਿਹੜਾ ਏਰੀਆ ਸੀ ਨਾ, ਇੱਥੇ ਹੈਗਾ ਬਾਬਾ ਬਡਭਾਗ ਸਿੰਘ ਜੀ ਜਗ੍ਹਾ, ਇਹ ਉਹਨਾਂ ਦੀ ਮੀਨਸ ਗੁਰਦੁਆਰੇ ਦਾ ਸੀਗਾ। ਉਹ ਕਹਿੰਦੇ ਤੁਹਾਨੂੰ ਗਾਂਹ ਮਿਲੇਗਾ, ਅਤੇ ਅਸੀਂ ਕਿਹਾ ਚਲੋ ਗਾਂਹ ਲੈ ਲੈਂਦੇ ਹਾਂ, ਹੈ ਨਾ। ਇੱਥੇ ਮੀਨਸ ਤੁਹਾਡੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਂਦੀ। ਪਵਿੱਤਰ ਪਾਣੀ ਜੋ ਮਹਾਰਾਜ ਜੀ ਨੇ ਆਪ ਕੱਢਿਆ ਸੀਗਾ, ਉਹਦਾ ਜਲ ਬਾਹਰ ਟੂਟੀਆਂ ਲੱਗੀਆਂ, ਆਰਾਮ ਨਾਲ ਪੀਓ, ਘਰ ਭਰਨਾ ਘਰ ਭਰ ਕੇ ਲੈ ਜਾਓ, ਮੂੰਹ ਹੱਥ ਧੋ ਲਓ, ਮੀਨਸ ਹਰ ਰੋਗ ਦਾ ਇਲਾਜ ਹੈ ਇੱਥੇ। ਇੱਥੇ ਜ਼ਿਆਦਾਤਰ ਮਾਨਤਾ ਹੁੰਦੀ, ਜੇ ਤੁਹਾਡੇ ਕੋਈ ਫ ਫੋੜਾ ਫਿੰਸੀ ਜਾਂ ਕਿ ਕੋਈ ਪ੍ਰੋਬਲਮ ਹੈ ਨਾ ਸਕਿਨ ਦੀ, ਉਹ ਠੀਕ ਨਹੀਂ ਹੁੰਦੀ, ਤਾਂ ਇੱਥੇ ਮੱਥਾ ਟੇਕੋ, ਝਾੜੂ ਅਤੇ ਲੂਣ ਚਾੜ੍ਹਨਾ ਹੁੰਦਾ ਆ। ਇਸ ਜਗ੍ਹਾ 'ਚ ਇੰਨੀ ਮਾਨਤਾ ਆ। ਅਤੇ ਮੈਂ ਵੀ ਕਈ ਵਾਰੀ ਆਈ ਹਾਂ, ਜੇ ਮੇਰੀ ਕੋਈ ਦੁੱਖ ਤਕਲੀਫ ਹੁੰਦੀ ਜਾਂ ਸਾਡੇ ਪਰਿਵਾਰ 'ਚ ਜਾਂ ਕਿਸੇ ਨੂੰ ਵੀ ਹੁੰਦੀ, ਤਾਂ ਆਪਾਂ ਇੱਥੇ ਕਰਦੇ ਹਾਂ। ਸਾਨੂੰ ਵੀ ਕਿਸੇ ਨੇ ਦੱਸਿਆ ਸੀਗਾ, ਘਰ ਬੈਠ ਕੇ ਭਾਵੇਂ ਤੁਸੀਂ ਮਨ 'ਚ ਧਿਆ ਲਓ ਕਿ ਮਹਾਰਾਜ ਜੀ ਠੀਕ ਕਰ ਦਿਓ, ਤੇ ਅਸੀਂ ਆਵਾਂਗੇ, ਨਮਕ ਅਤੇ ਝਾੜੂ ਚਾੜਾਂਗੇ, ਹੈ ਨਾ। ਚਲੋ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈ। ਜੋੜੇ ਘਰ 'ਚ ਜੋੜੇ ਅਸੀਂ ਆਪ ਜਮ੍ਹਾਂ ਕਰਵਾਏ, ਕਿਉਂਕਿ ਰਸ਼ ਘੱਟ ਸੀ। ਤਾਂ ਬਾਬੇ ਜੀ ਕਹਿੰਦੇ ਜੋੜੇ ਰੱਖ ਕੇ ਤੁਸੀਂ ਆਪਣਾ ਜੀ ਟੋਕਨ ਲੈ ਲਓ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਲੈ ਲੈਣੇ ਦੇ ਆ। ਅਤੇ ਲੋ ਜੀ ਅੰਦਰ ਆ ਗਏ ਆ, ਮੱਥਾ ਟੇਕਦੇ ਆ, ਮਹਾਰਾਜ ਜੀ ਦੇ ਨਤਮਸਤਕ ਹੁੰਦੇ ਆ ਜੀ, ਬੈਠੇ ਆ।
ਤੇ ਦੁਪਹਿਰ ਦਾ ਟਾਈਮ ਸੀਗਾ, ਟਾਈਮ ਮੇਰੇ ਖਿਆਲ ਢਾਈ ਤਿੰਨ ਦਾ ਹੋਣਾ ਆ। ਇੱਥੇ ਚੁਪਹਿਰਾ ਸਾਹਿਬ ਲੱਗਿਆ ਹੋਇਆ ਸੀ, ਸਾਨੂੰ ਨਹੀਂ ਪਤਾ ਸੀਗਾ। ਚਲੋ ਅਸੀਂ ਵੀ ਮਹਾਰਾਜ ਜੀ ਨੇ ਸਾਡੀ ਵੀ ਹਾਜ਼ਰੀ ਲਾ ਦਿੱਤੀ। ਦੇਖੋ ਭਾਗਾਂ ਵਾਲੇ ਅਸੀਂ ਵੀ ਚੁਪਹਿਰਾ ਸਾਹਿਬ 'ਚ ਹਾਜ਼ਰੀ ਲੱਗ ਗਈ। ਸਾਨੂੰ ਇਹਨਾਂ ਬਾਰੇ ਇੰਨਾ ਕੁਛ ਪਤਾ ਨਹੀਂ ਸੀਗਾ। ਇਹ ਸਰੋਵਰ ਹੈ, ਸਰੋਵਰ ਦੀ ਸਫਾਈ ਹੋ ਰਹੀ ਸੀਗੀ ਜਾਂ ਹੋਰ ਨੇ ਕੁਛ ਕਰਨਾ ਸੀ। ਇਸ ਪਾਣੀ ਬਹੁਤ ਘੱਟ ਨੀਵਾਂ ਹੀ ਸੀ, ਜਾਣੀ ਕਿ ਪਾਣੀ ਹੈ ਹੀ ਨਹੀਂ ਸੀ, ਕੱਢਿਆ ਹੋਇਆ ਸੀਗਾ। ਤੇ ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੁਸੀਂ ਮੈਨੂੰ ਬਹੁਤ ਪਿਆਰ ਦੇ ਰਹੇ ਹੋ, ਮੇਰੇ ਸ਼ੋਰਟ ਆ ਰਹੇ ਆ। ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋ ਗਈ ਤੇ ਤੁਸੀਂ ਮੈਨੂੰ ਇੰਨਾ ਪਿਆਰ ਦੇਣਾ। ਆ ਲਓ ਜੀ, ਇੱਥੇ ਪਵਿੱਤਰ ਸਰੋਵਰ ਦਾ ਜਲ ਛਕੋ ਜੀ। ਤੇ ਤੁਹਾਡਾ ਇੰਨਾ ਪਿਆਰ, ਇੰਨੇ ਕਮੈਂਟ, ਤੁਹਾਡਾ ਬਹੁਤ ਬਹੁਤ thank you, ਦਿਲੋਂ thank you. ਤੇ ਤੁਸੀਂ ਪ੍ਰੀਤ ਨੂੰ ਪਿਆਰ ਕਰਦੇ ਹੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਮੇਰੀਆਂ ਭੈਣਾਂ ਤੇ ਮੇਰੇ ਭਰਾਵੋ। ਤੇ ਬਸ ਹੁਣ ਘਰ ਨੂੰ ਚੱਲੇ ਆ ਤੇ ਫਿਰ ਮਿਲਦੇ ਆ, ਜੇ ਰੱਬ ਨੇ ਚਾਹਿਆ ਤਾਂ ਛੇਤੀ ਮੇਲ ਹੋਣਗੇ। ਤੇ ਉਦੋਂ ਤੱਕ ਦੋ ਜੀ ਪ੍ਰੀਤ ਨੂੰ ਇਜਾਜ਼ਤ। Thank you so much, take care, bye bye. ਤੇ ਲੋ ਜੀ, ਮੇਲਾ ਗੇਲਾ ਘੁੰਮ ਲਿਆ, ਹੁਣ ਚੱਲੇ ਆ ਜੀ ਘਰ ਨੂੰ, ਫਿਰ ਮਿਲਦੇ ਆ ਜੀ।